ਅੱਜ ਮੈਨੂੰ ਬੜੀ ਖੁਸ਼ੀ ਆ ਕਿ ਇੱਕ ਰਮੇਸ਼ ਜੀ ਦੇ ਗ੍ਰਹਿ ਵਿਖੇ ਖਾਸ ਕਰਕੇ ਮੈਨੂੰ ਬਹੁਤ ਤਾਕਤ ਔਰ ਹਿੰਮਤ ਦਿੱਤੀ ਆ ਕ੍ਰਿਸਚਨ ਭਾਈਚਾਰੇ ਨੇ, ਜਿਹਨੇ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਦੇ ਅੰਦਰ ਆ ਕੇ ਵਾਧਾ ਕੀਤਾ ਔਰ ਦੁੱਖ ਸੁੱਖ 'ਚ ਖੜੇ ਹੋਣ ਵਾਸਤੇ ਮੈਂ ਵੀ ਇੱਕ ਵਾਅਦਾ ਕੀਤਾ ਔਰ ਇਹ ਪਰਿਵਾਰ ਵਧਿਆ, ਇਸ ਦੀ ਬੜੀ ਵੱਡੀ ਖੁਸ਼ੀ ਹੈ। ਔਰ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਔਰ ਸਰਦਾਰ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਵੀ ਪਿਛਲੇ ਦਿਨੀ ਮੇਰੇ ਨਾਲ ਜਦੋਂ ਗੱਲਾਂ ਹੋਈਆਂ ਤੇ ਉਹਨਾਂ ਨੇ ਵੀ ਕਿਹਾ ਵੀ ਸਾਨੂੰ ਮਿਨੋਰਟੀ ਦੇ ਵਿੱਚੋਂ ਕੋਈ ਐਸਾ ਵਿਅਕਤੀ ਆਉਣਾ ਚਾਹੀਦਾ ਵੀ ਜਿਸ ਤਰ੍ਹਾਂ ਮੁਨੱਵਰ ਮਸੀਹ ਨੂੰ ਅਸੀਂ ਅੱਗੇ ਲਾਇਆ ਸੀ, ਉਸੇ ਤਰ੍ਹਾਂ ਹੀ ਆਪਣਾ ਇਸ ਮਿਨੋਰਟੀ ਦੇ ਵਿੱਚੋਂ ਕੋਈ ਐਸਾ ਵਿਅਕਤੀ ਅੱਗੇ ਆਏ ਤੇ ਜਿਹੜਾ ਪੰਜਾਬ ਦੇ ਅੰਦਰ ਇਹਨਾਂ ਦੇ ਹੱਕਾਂ ਦੀ ਗੱਲ ਕਰੇ ਤੇ ਹੱਕਾਂ ਦੀ ਆਵਾਜ਼ ਉਠਾਏ ਔਰ ਇਹਨਾਂ ਦੀਆਂ ਆਉਣ ਵਾਲੀਆਂ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਪੂਰਾ ਕਰੇ। ਪ੍ਰਧਾਨ ਜੀ ਸੁਖਬੀਰ ਬਾਦਲ ਜੀ ਦਾ ਬਹੁਤ ਵੱਡਾ ਇਹ ਮੈਸੇਜ ਸੀ ਔਰ ਮੈਂ ਉਹਨਾਂ ਦੇ ਨਾਲ ਕਾਫੀ ਦੇਰ ਤੋਂ ਜਦੋਂ ਤੋਂ ਚੱਲਿਆ, ਦੋ ਸਾਲ ਤੋਂ, ਉਹ ਮੈਂ ਦੇਖਿਆ ਹਰ ਵਰਗ ਦੀ ਗੱਲ ਕਰ, ਇਹ ਨਹੀਂ ਹੈ ਵੀ ਇਕੱਲੀ ਇੱਕ ਕਮਿਊਨਿਟੀ ਦੀ ਗੱਲ ਕਰ ਤੇ ਪੰਜਾਬ ਨੂੰ ਬਰਬਾਦ ਕਰਦੀ ਹੈ। ਇਹ ਕਹਿੰਦੇ ਰੰਗਲਾ ਪੰਜਾਬ, ਉਹ ਤੁਸੀਂ ਕੰਗਲਾ ਵੀ ਨਹੀਂ ਰਹਿਣ ਦਿੱਤਾ, ਕਾਹਦਾ ਰੰਗਲਾ ਪੰਜਾਬ? ਬੇਰੁਜ਼ਗਾਰ ਨੂੰ ਹਰ ਘਰ 'ਚ ਨੌਕਰੀ ਦਿਆਂਗੇ, ਕਿੱਥੇ ਗਈ ਨੌਕਰੀ? ਤੁਸੀਂ ਕਿਹਾ ਸੀ ਹਰ ਭੈਣ ਨੂੰ ਗਿਆਰਾਂ ਸੌ ਰੁਪਈਆ ਦਿਆਂਗੇ, ਕਿੱਥੇ ਗਿਆ ਗਿਆਰਾਂ ਸੌ ਰੁਪਈਆ? ਮੈਂ ਹੈਰਾਨ ਆ, ਕਿਸੇ ਨੇ ਸੁਪਨਾ ਨਹੀਂ ਸੋਚਿਆ ਪੰਜਾਬ ਦੇ ਅੰਦਰ ਬਾਨਵੇਂ ਸੀਟਾਂ ਕੋਈ ਪਾਰਟੀ ਲੈ ਜੇ। ਪੰਜਾਬ ਦੇ ਧੰਨ ਆ ਲੋਕ ਤੇ ਜਿਨ੍ਹਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ ਵੀ ਕੱਲ ਨੂੰ ਕੋਈ ਗੱਲ ਨਾ ਕਰ ਸਕਣ। ਕੀ ਬਣੂਗਾ? ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਆਏ ਦਿਨ ਗੋਲੀਆਂ ਚੱਲਦੀਆਂ, ਆਏ ਦਿਨ ਫਿਰੌਤੀਆਂ ਲਈਆਂ ਜਾਂ। ਪੰਜਾਬ ਦਾ ਵਪਾਰ ਤਬਾਹ ਕਰਕੇ ਰੱਖ ਦਿੱਤਾ। ਪੰਜਾਬ ਦੇ ਅੰਦਰ ਜਿਹੜੇ ਪੰਜਾਬੀ ਅਣਖੀ ਸ਼ਾਨ ਦੇ ਨਾਲ ਜਿਉਂਦੇ ਸੀ, ਅੱਜ ਸਿਰ ਝੁਕਾ ਕੇ ਸਿਰ ਥੱਲੇ ਸੁੱਟ ਕੇ ਤੁਰਨ ਲੱਗ ਪਏ ਨੇ ਤੇ ਕਿਉਂਕਿ ਕੋਈ ਕੰਮ ਨਹੀਂ ਰਿਹਾ। ਆ ਕਹਿੰਦੇ ਜੀ ਅਸੀਂ ਪਿਛਲੇ ਦਿਨੀ ਬਟਾਲੇ 'ਚ ਐਸਡੀਐਮ ਕਮ ਕਮਿਸ਼ਨਰ ਫੜਿਆ ਜੀ, ਉਹਦੇ ਅਸੀਂ ਉਹਨੂੰ ਅੰਦਰ ਦੇ ਦਿੱਤਾ। ਉਹ ਅੰਦਰ ਤੇ ਉਸ ਠੇਕੇਦਾਰ ਨੇ ਦੁਖੀ ਹੋ ਕੇ ਦਿੱਤਾ ਤੇ ਜਿਹਦੇ ਪੈਸਾ ਬਚਦਾ ਕੋਈ ਨਹੀਂ, ਉਹਨੂੰ ਕਹਿੰਦਾ ਮੈਨੂੰ ਇੰਨੇ ਪੈਸੇ ਦੇ। ਤੁਸੀਂ ਤਾਂ ਦੋ ਸਾਲ ਤੋਂ ਭਾਈਵਾਲ ਸੀ, ਤੁਸੀਂ ਕਾਹਦਾ ਫੜਾਇਆ? ਬੜਾ ਤੁਸੀਂ ਆਪ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ ਹੋ ਤੇ ਇਹਦਾ ਮਤਲਬ ਦੋ ਸਾਲ ਤੁਸੀਂ ਸੁੱਤੇ ਦੇ ਸੀ। ਉਹ ਤਾਂ ਸਾਫ਼ ਕਹਿੰਦਾ ਸੀ ਵੀ ਮੈਂ ਇੰਨੇ ਪੈਸੇ ਲੈਣੇ ਆ, ਪੂਲ ਕਰਾਉਣ ਦਾ ਵੀਹ ਪਰਸੈਂਟ ਦਾ ਦਸ ਪਰਸੈਂਟ। ਇਹ ਤੇ ਮੇਅਰ ਨੇ ਵੀ ਮੰਨ ਲਿਆ। ਮੈਂ ਤਾਂ ਕਹਿੰਦਾ ਮੇਅਰ ਨੂੰ ਵੀ ਇਹ ਸੋਚਣਾ ਚਾਹੀਦਾ ਸੀ ਵੀ ਜੇ ਤੈਨੂੰ ਪਤਾ ਸੀ ਤੇ ਪਹਿਲਾਂ ਕਿਉਂ ਨਹੀਂ ਬੋਲਿਆ? ਹਿੰਮਤ ਔਰ ਤਾਕਤ ਦੇ ਨਾਲ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਔਰ ਆਉਣ ਵਾਲੇ ਸਮੇਂ 'ਚ ਇਸ ਜੰਗਲ ਰਾਜ ਨੂੰ ਕਦੇ ਵੀ ਮਾਫ ਨਹੀਂ ਕੀਤਾ ਜਾਏਗਾ। ਜਿੱਦਾਂ ਲਾਲੂ ਨੂੰ ਬਿਹਾਰ 'ਚ ਮਾਫ ਨਹੀਂ ਕੀਤਾ ਗਿਆ, ਉਹਨੂੰ ਤੇ ਵੀਹ ਸਾਲ ਅਜੇ ਹੋਏ ਨੇ ਮਾਫ ਨਹੀਂ ਕੀਤਾ। ਇਹਨੂੰ ਪਤਾ ਹੀ ਨਹੀਂ ਕਦੀ ਜ਼ਿੰਦਗੀ ਦੇ ਅੰਦਰ ਕੋਈ ਇਹਦੀ ਧਰਤੀ ਦੇ ਉੱਤੇ ਨਾਂ ਵੀ ਲਊਗਾ। ਜਿਸ ਤਰ੍ਹਾਂ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਭਜਾਇਆ, ਉਸੇ ਤਰ੍ਹਾਂ ਪੰਜਾਬ ਕਿਸੇ ਥਾਂ ਤੇ ਕਿਤੇ ਵੋਟ ਨਹੀਂ ਪੈਂਦੀ ਵੀ। ਆ ਹੁਣ ਬਿਹਾਰ 'ਚ ਖਿਲਾ ਰਿਹਾ ਸੀ ਸਾਰਿਆਂ ਨੂੰ, ਇੱਕ ਨਾਂ ਆਇਆ ਕਿਸੇ ਦਾ। ਗੁਜਰਾਤ 'ਚ ਖਿਲਾ ਰਿਹਾ ਸੀ, ਕਿਤੇ ਨਾਂ ਆਇਆ ਇਹਨਾਂ ਦਾ। ਇਸ ਕਰਕੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਜਾਣਦੇ ਨੇ ਆਪਣੇ ਪੰਜਾਬ ਨੂੰ ਬਚਾਉਣਾ, ਕਿਉਂਕਿ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਰਵਾਇਤੀ ਪਾਰਟੀ ਆ। ਸੁਖਬੀਰ ਸਿੰਘ ਬਾਦਲ ਹੜ੍ਹਾਂ ਦੇ ਅੰਦਰ ਜਿਸ ਤਰ੍ਹਾਂ ਲੋਕਾਂ ਦੀ ਸਹਾਇਤਾ ਵਾਸਤੇ ਆਇਆ, ਇਸ ਤਰ੍ਹਾਂ ਦਾ ਰੋਬਿਨ ਹੁੱਡ ਹੀ ਆਇਆ।
ਬਣ ਕੇ। ਇਸ ਕਰਕੇ ਮੈਂ ਇੰਨਾ ਹੀ ਕਹਾਂਗਾ ਕਿ ਅੱਜ ਦੇ ਦਿਨ ਦੇ ਉੱਤੇ ਮੈਨੂੰ ਵੀ ਜਿੱਥੇ ਬਲ ਮਿਲਿਆ, ਤਾਕਤ ਮਿਲੀ ਹੈ, ਔਰ ਇਸ ਕ੍ਰਿਸਚਨ ਭਾਈਚਾਰੇ ਵਾਸਤੇ ਮੈਂ ਵਚਨਬੱਧ ਹਾਂ ਤੇ ਜਿੱਥੇ ਵੀ ਲੋੜ ਪਏਗੀ ਮੈਂ ਖੜਾ ਰਹਾਂਗਾ ਔਰ ਪਾਰਟੀ ਦੇ ਤੌਰ ਤੇ ਇਹਨਾਂ ਦੀ ਸੇਵਾ ਕਰਦਾ ਰਹਾਂਗਾ। ਮੈਂ ਇੰਨਾ ਹੀ ਕਹਿੰਦਿਆਂ ਹੋਇਆਂ ਸਭ ਨੂੰ ਆਉਣ ਵਾਲੇ ਪਾਰਟੀ ਦੇ ਪਰਿਵਾਰ ਦੇ ਅੰਦਰ ਲੋਕਾਂ ਨੂੰ ਵਧਾਈ ਦਿੰਦਾ ਹਾਂ ਔਰ ਇਹਨਾਂ ਦਾ ਬਣਦਾ ਸਨਮਾਨ ਸਨਮਾਨ ਜਿਸ ਤਰ੍ਹਾਂ ਰਮੇਸ਼ ਜੀ ਕਹਿਣਗੇ, ਉਸ ਤਰ੍ਹਾਂ ਹੀ ਇਹਨਾਂ ਸਾਥੀਆਂ ਨਾਲ ਸਲਾਹ ਕਰਕੇ ਦਿੱਤਾ ਜਾਵੇਗਾ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਮਹਾਜਨ ਸਾਹਿਬ ਨੂੰ ਅਸੀਂ ਬਹੁਤ ਨਿੱਜੀ ਤਰ੍ਹਾਂ ਜਾਣਦੇ ਆ, ਬਹੁਤ ਵਧੀਆ ਇਨਸਾਨ ਨੇ ਔਰ ਈਸਾਈ ਧਰਮ ਨੂੰ ਘੱਟ ਗਿਣਤੀ ਲੋਕਾਂ ਨਾਲ ਬਹੁਤ ਪਿਆਰ ਕਰਦੇ ਆ। ਜਿੱਦਾਂ ਬਾਦਲ ਸਾਹਿਬ ਦੀ ਸੋਚ ਉੱਦਾਂ ਇਹਨਾਂ ਦੀ ਸੋਚ ਵਾ। ਅਸੀਂ ਵੀ ਇਹਨਾਂ ਨੂੰ ਸਿਰਫ ਪੂਰੀ ਦੇਗ ਨਹੀਂ ਚੈੱਕ ਕੀਤੀ ਸੀ, ਇੱਕ ਦਾਨ ਚੈੱਕ ਕੀਤਾ ਵਾ। ਜਦੋਂ ਉਹਨਾਂ ਮਿਲਿਆ ਨਾ ਬਹੁਤ ਵਧੀਆ ਇਹਨਾਂ ਦਾ ਲੱਗਾ ਤੇ ਅਸੀਂ ਇਹਨਾਂ ਕਿਹਾ ਕਿ ਇਹਨਾਂ ਦਾ ਜਿਹੜੀ ਆ ਇਹਨਾਂ ਦੀ ਵਧੀਆ ਕਾਰਜਕਾਰੀ ਕਰਕੇ ਇਹਨਾਂ ਦਾ ਇਹ ਹਰ ਥਾਂ ਬੰਦੇ ਨਾਲ ਖਲੋਂਦੇ ਨੇ, ਇਸ ਕਰਕੇ ਇਹਨਾਂ ਦੀ ਜੁਆਇਨਿੰਗ ਕਰਾਈ ਹੈ। ਔਰ ਮੈਂ ਆਪਣੀ ਸਾਰੀ ਟੀਮ ਜਿਹੜੀ ਆਈ ਆ, ਸਾਡੇ ਇੱਕ ਸੱਦੇ ਤੇ ਆਈ ਆ, ਉਹਨਾਂ ਮਨ ਬਣਾ ਕੇ ਆਈ ਸੀ, ਉਹਨਾਂ ਦਾ ਵੀ ਧੰਨਵਾਦ ਕਰਦਾ, ਮੈਂ ਸੱਚੇ ਦਿਲੋਂ ਕਰਦਾ ਵਾਂ। ਖਾਸ ਕਰਕੇ ਮੈਂ ਇਸ ਕ- ਦੱਸਣਾ ਚਾਹੁੰਦਾ ਵਾਂ ਵੀ ਇਹ ਪਾਰਟੀ ਜਿਹੜੀ ਕਿਉਂ ਜੁਆਇਨ ਕਰਾਈ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਸ਼ੁਰੂ ਤੋਂ ਹੀ ਈਸਾਈਆਂ ਦੇ ਹੱਕ 'ਚ ਗੱਲ ਕਰਦੀ ਆ ਰਹੀ ਆ। ਜਿਹੜਾ ਸਾਡਾ ਕ੍ਰਿਸਮਸ ਦਾ ਤਿਉਹਾਰ ਸੀ, ਸਟੇਟ ਲੈਵਲ ਤੇ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤਾ ਔਰ ਵੱਡੇ ਬਾਦਲ ਸਾਹਿਬ ਖੁਦ ਉੱਥੇ ਆਉਂਦੇ ਰਹੇ ਆ। ਜਿੰਨੇ ਵੀ ਸ਼ਗਨ ਸਕੀਮ ਹੈਗੀ, ਬੁਢਾਪਾ ਪੈਨਸ਼ਨ ਹੈਗੀ, ਬਿਜਲੀ ਦੇ ਬਿੱਲ ਹੈਗੇ ਸੀ, ਜਿਹੜਾ ਕਾਂਗਰਸ ਦੇ ਵਿੱਚ ਸਿਰਫ ਐਸਸੀ ਨੂੰ ਮਿਲਦਾ ਸੀ ਤੇ ਇਹਨੂੰ ਧਰਮ ਚੇਂਜ ਕਰਨਾ ਪੈਂਦਾ ਸੀ, ਤੇ ਬਾਦਲ ਸਾਹਿਬ ਨੇ ਕਿਹਾ ਸੀ ਕਿ ਤੁਹਾਨੂੰ ਧਰਮ ਚੇਂਜ ਕਰਨ ਦੀ ਲੋੜ ਨਹੀਂ ਆ, ਤੁਹਾਨੂੰ ਬੀਸੀ ਵਿੱਚ ਅਸੀਂ ਕਰਕੇ ਤੇ ਤੁਹਾਨੂੰ ਬਿਜਲੀ ਦੇ ਬਿੱਲ ਮਾਫ ਹੋਣਗੇ, ਜਿਹੜੇ ਉਦੋਂ ਤੱਕ ਹੁਣ ਚੱਲਦੇ ਆ ਰਹੇ ਨੇ। ਹੋਰ ਕਾਫੀ ਸਕੀਮਾਂ ਜਿਹੜੀਆਂ ਹੈਗੀਆਂ, ਕੁੜੀਆਂ ਨੂੰ ਸਾਈਕਲ ਦੇਣਾ, ਕਿਤਾਬਾਂ ਫ੍ਰੀ ਦੇਣੀਆਂ, ਵਰਦੀਆਂ ਦੇਣੀਆਂ, ਸਾਡੇ ਗਰੀਬ ਲੋਕਾਂ ਵਾਸਤੇ ਬਹੁਤ ਹੀ ਉਹਨਾਂ ਨੇ ਜਿਹੜੇ ਆ ਵਧੀਆ ਕੰਮ ਕੀਤੇ ਆ।
ਵੱਡਾ ਦਿਨ।
ਜਿਹੜਾ ਵੱਡਾ ਦਿਨ ਸੀ ਜਿਹੜਾ ਬਹੁਤ ਹੀ ਧੂਮਧਾਮ ਨਾਲ ਜਿਹੜਾ ਈਸਾਈਆਂ ਦੇ ਵੇਲੇ ਮਨਾਇਆ ਜਾਂਦਾ ਸੀ, ਜਿਹੜਾ ਉਸ ਤੋਂ ਬਾਅਦ ਕੰਮ ਇਹਨਾਂ ਕੋਈ ਕੀਤਾ ਕੋਈ ਨਹੀਂ ਆ। ਬੀਬੀਆਂ ਨੂੰ ਲਾਰੇ ਲੱਪੇ ਲਾਏ ਸੀ ਇਹਨਾਂ ਨੇ, ਇੱਕ ਵੀ ਇਹਨਾਂ ਵਾਅਦਾ ਨਹੀਂ ਪੂਰਾ ਕੀਤਾ ਗਿਆ। ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਉਹਨੇ ਵੀ ਕੈਪਟਨ ਸਾਹਿਬ ਨੇ ਪੂਰਾ ਕਰਜ਼ਾ ਮਾਫ ਕਰਨ ਦੇ ਵਾਅਦਾ ਕੀਤੇ ਕਿਸਾਨਾਂ ਨਾਲ, ਕੋਈ ਨਹੀਂ ਮਾਫ ਕੀਤਾ। ਨੌਕਰੀ ਦੇਣ ਦੇ ਵਾਅਦਾ ਕੀਤਾ, ਉਹ ਵੀ ਬੇਕਾਰ, ਕੋਈ ਕੰਮ ਨਹੀਂ ਇਹਨਾਂ ਕੀਤਾ। ਹੁਣ ਤੋਂ ਬਾਅਦ ਇਹਨਾਂ ਬਾਅਦ ਜਿਹੜਾ ਪਰਿਵਰਤਨ ਦਾ ਚੱਕਰ ਪਾਇਆ ਇਹਨਾਂ ਨੇ, ਇਹਨਾਂ ਨੇ ਕੋਈ ਪਰਿਵਰਤਨ ਨਹੀਂ ਲਿਆਂਦਾ।